ਜਦੋਂ ਪੰਜਾਬ ਦੇ ਵਿੱਚ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਉਸ ਤੋਂ ਬਾਅਦ ਇੱਕ ਫੋਟੋ ਵਾਇਰਲ ਹੋਈ ਸੀ ਜਿਹਦਾ ਰਾਜ ਹੁਣ ਸਾਹਮਣੇ ਆਇਆ ਹੈ ਫੋਟੋ ਕੀ ਸੀ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਗ੍ਰਹਿ ਵਿਖੇ ਕਾਂਗਰਸ ਦੇ ਲੀਡਰ ਜੋ ਹੁਣ ਮੌਜੂਦਾ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿਕ ਜੀ ਮਾਸਕ ਲਾ ਕੇ ਕੈਪ ਲੈ ਕੇ ਇਥੋਂ ਤੱਕ ਗਾਹ ਪਿਆ ਕਿ ਪਿਛਲੇ ਦਰਵਾਜ਼ੇ ਨੂੰ ਕੰਧ ਟੱਪ ਕੇ ਜਾ ਕੇ ਸੀਮ ਸਿੰਘ ਸਾਹਿਬ ਨੂੰ ਮਿਲ ਕੇ ਆਏ ਉਹ ਮਿਲਣ ਦਾ ਭਗਵੰਤ ਮਾਨ ਜੀ ਨੂੰ ਜਾ ਕੇ ਰਾਤ ਨੂੰ 마ਸਕ ਲਾ ਕੇ ਕੈਪ ਲੈ ਕੇ ਮਿਲਣ ਗਏ ਰਾਤ ਸੀ ਉਹ ਕਾਫੀ ਹੱਦ ਤੱਕ ਸਾਹਮਣੇ ਆਇਆ ਉਹ ਨਿਮੀਆਂ ਗੱਲਾਂ ਤੋਂ ਕਿਉਂਕਿ ਗਾਧਾ ਉਹਦੇ ਪਹਿ ਗਿਆ ਸੀ ਕਿ ਜਿਹੜੇ ਦੋਸ਼ ਲੱਗੇ ਸੀ ਰਾਜਾ ਮੋਦੀ ਜੀ ਦੇ ਕਿ ਉਹ ਟ੍ਰਾਂਸਪੋਰਟ ਮੰਤਰੀ ਸੀ ਕਾਂਗਰਸ ਸਰਕਾਰ ਬਾਰੇ ਜਾਂਦੇ ਜਾਂਦੇ ਬਣੇ ਸੀ 5 6 3 4 ਮਹੀਨੇ ਪਹਿਲਾਂ ਕਿ ਜਿਹੜੀਆਂ ਪੀ ਆਰਟੀਸੀ ਦੀਆਂ ਬੱਸਾਂ ਨੂੰ ਬਾਡੀਆਂ ਪੰਜਾਬ ਦੇ ਬਾਹਰੋਂ ਰਾਜਸਥਾਨ ਤੋਂ ਆ ਕੇ ਲਿਆਏ ਸੀ ਤੇ ਅਸੀਂ ਸਾਰਿਆਂ ਨੇ ਗਾਹ ਪਾਇਆ ਅਮਾਦੀ ਪਾਰਟੀ ਨੂੰ ਗਾਹ ਪਾਇਆ ਕਿ ਬਹੁਤ ਵੱਡਾ ਕੱਪੜਾ ਹੋਇਆ ਕਮਿਸ਼ਨ ਕਿੰਨਾ ਲਿਆ ਤੇ ਉਹ ਤੋਂ ਬਾਅਦ ਸਰਕਾਰ ਆਮਾਦੀ ਪਾਰਟੀ ਦੀ ਬਣਦੀ ਹੈ ਤੇ ਰਾਜਾ ਬਿੰਦੂ ਜੀ ਮਾਸਕ ਲਾ ਕੇ ਕੈਬ ਲੈ ਕੇ ਮਿਲਣ ਜਾਂਦੇ ਨੇ ਪਰ ਇੱਕ ਹੁਣ ਹੋਰ ਨਵੀਂ ਗੱਲ ਸਾਹਮਣੇ ਆ ਗਈ ਜਿੱਥੇ ਰਾਜਾ ਜੀ ਹੋ ਸਕਦਾ ਕਿ ਇਸ ਕਾਰਨ ਕਰਕੇ ਮਿਲ ਕੇ ਗਏ ਹੁਣ ਕਿ ਭਾਈ ਮੇਰਾ ਧਿਆਨ ਰੱਖਿਓ ਤੇ ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੂੰ ਵੀ ਉਹਦੀ ਗੁਰਤੀ ਦੇਖੇ ਗਏ ਕਿ ਭਾਈ ਉਥੋਂ ਕੰਮ ਵਧੀਆ ਤਰੀਕੇ ਨਾਲ ਹੋ ਜਾਂਦਾ ਪੰਜਾਬ ਤੋਂ ਬਾਹਰ ਜਿਹੜੇ ਪੰਜਾਬ ਦੇ ਕਾਸ਼ੀ ਨੇ ਇੱਕ ਸਬੂਤ ਦਿਖਾਣਾ ਤੁਹਾਨੂੰ ਮੈਂ ਪਰ ਇਹ ਕਿਉਂ ਦਿੱਤਾ ਹੁਣ ਮਾਨਸਾ ਦੀ ਸਰਕਾਰ ਹੈ ਨਵੀਆਂ ਬੱਸਾਂ ਵੀ ਆ ਗਈਆਂ ਹੁਣ ਮੈਂ ਤੁਹਾਨੂੰ ਮੇਨ ਚੀਜ਼ ਦਿਖਾਉਣਾ ਕੀ ਹੈ ਆ ਜੋ ਵੀ ਇਹ ਦੇਖੋ ਰੈਕਸ ਕੋਚੀਜ਼ ਆਲ ਟਾਈਪ ਆਫ ਬੱਸੀਜ਼ ਐਟ ਕੋਚੀਜ਼ E128 ਇਹਨਾਂ ਦਾ ਐਡਰੈਸ ਹੈ ਰਿਕੋ ਇੰਡਸਟਰੀਅਲ ਗ੍ਰੋਥ ਸੈਂਟਰ ਫੇਸ 2 ਪਲਸਾਨਾ ਸਿਕ ਹੁਣ ਮੈਂ ਇਹ ਦੱਸ ਦਿੰਦਾ ਪਲਸਾਨਾ ਸਿਕਰ ਰਾਜਸਥਾਨ ਚ ਹੀ ਪਿੰਡ ਹੈ ਹੁਣ ਮੌਕੇ ਦੀ ਸਰਕਾਰ ਜਵਾਬ ਦੇਵੇ ਕਿ ਪੰਜਾਬ ਦੇ ਵਿੱਚ ਬੋਡੀ ਵਰਕ ਦਾ ਕੰਮ ਕਰਨ ਵਾਲੇ ਲੋਕਾਂ ਦਾ ਰੁਜ਼ਗਾਰ ਖੋ ਕੇ ਤੁਸੀਂ ਰਾਜਸਥਾਨ ਕਿਉਂ ਭੇਜਿਆ ਤੁਸੀਂ ਇਲਜ਼ਾਮ ਲਾਇਆ ਸੀ ਰਾਜਾ ਬੋਡੀ ਨੂੰ ਬਸ ਮਤਲਬ ਜਿਹੜਾ ਭਗਵੰਤਵਾਲ ਪਹਿਲਾਂ ਪੰਜਾਬ ਵਿੱਚ ਦੀ ਦਵਾਈ ਦਿੰਦਾ ਸੀ ਸਾਰੀਆਂ ਐਂਡ ਦਿੱਲੀ ਦੇ ਆਗਾਰੀਆਂ ਨੇ ਸਾਰੀਆਂ ਫਲੈਕਸਾਂ ਦਿੱਲੀ ਤੋਂ ਬਣ ਕੇ ਆਉਂਦੀਆਂ ਨੇ ਸਾਰੀਆਂ ਏਜੰਸੀਆਂ ਦਿੱਲੀ ਦੀਆਂ ਹਾਇਤ ਕਿਆਂ ਹੋਣੀਆਂ ਨੇ ਬਿਤ ਜਿਹੜਾ ਸਲਾਹਕਾਰ ਆ ਜਿਹੜਾ ਉਹ ਅਸਰੀ ਸਾਹਿਬ ਨੇ ਜਿੰਨੇ ਵੀ ਵੱਖ-ਵੱਖ ਵਿਭਾਗਾਂ ਦੇ ਸਲਾਹਕਾਰ ਨੇ ਸਾਰੇ ਦਿ리로 ਨਾਏ ਹੋਏ ਨੇ ਤੇ ਹੁਣ ਪੰਜਾਬ ਦੀਆਂ ਰੋਡ ਵਿੱਚ ਪੀਆਰਟੀਸੀ ਬੱਸਾਂ ਦੀ ਬਾਡੀ ਵੀ ਰਾਜਸਥਾਨ ਤੋਂ ਆ ਨਮੀ ਨਮੀ ਲਾ ਕੇ ਆਈ ਆ ਪੰਜਾਬ ਦੇ ਨੌਜਵਾਨ ਨੂੰ ਬੇਜਤੀ ਆ ਕਿਤੇ ਵੀ ਪੰਜਾਬ ਚ ਕੋਈ ਨਮੀ ਬਾਡੀ ਵਾਲੀ ਬੱਸ ਮਿਲਦੀ ਆ ਬੱਸ ਸਟੈਂਡ ਕਿਤੇ ਮਿਲਦੀ ਆ ਵੀਡੀਓਸ ਨੂੰ ਬਣਾਓ ਤੇ ਉੱਥੇ ਕੈਮਰਾ ਨੇੜੇ ਕਰਕੇ ਦਿਖਾ ਦਿਓ ਕਿ ਆ ਬਾਡੀਆਂ ਤੁਸੀਂ ਜਿਹੜੀਆਂ ਜਿੱਥੋਂ ਰਾਜਾ ਬੜੀ ਘਲਵਾ ਕੇ ਲਿਆਇਆ ਸੀ ਉੱਥੋਂ ਹੀ ਭਗਵੰਤ ਮਾਨ ਜੀ ਨਵਾ ਕੇ ਲਿਆਏ ਨੇ ਤੇ ਉਹ ਜਿਹੜੀ ਮੀਟਿੰਗ ਹੋਈ ਸੀ ਨੇਰੇ ਦੇ ਵਿੱਚ ਕੰਦ ਕੱਪ ਕੇ ਹੋਈ ਸੀ ਉਹਦਾ ਰਾਜ ਵੀ ਸਾਹਮਣੇ ਆਇਆ ਕਿ ਭਾਈ ਉਹ ਜਿੱਥੇ ਆਪਣਾ ਬਚਾਅ ਕਰਕੇ ਆਇਆ ਸੀ ਉੱਥੇ ਗੁਰਤੀ ਵੀ ਦੇਖ ਕੇ ਆਇਆ ਸੀ ਕਿ ਇੱਥੋਂ ਲਵਾਓ ਸ਼ਾਇਦ ਉੱਥੋਂ ਮਾਲ ਜਾਦੇ ਮਿਲਦਾ ਹੋਊਗਾ ਜਾਂ ਕਮਿਸ਼ਨ ਜਾਦੇ ਮਿਲਦਾ ਹੋਊਗਾ ਇਹ ਸਿੱਧੇ ਅਸੀਂ ਦੋਸ਼ ਲਾ ਰਹੇ ਹਾਂ ਕਿਉਂਕਿ ਪੰਜਾਬ ਦੀ ਦੁਹਾਈ ਪਟਣ ਵਾਲਾ ਭਗਵੰਤ ਮਾਨ ਅੱਜ ਇਹ ਨਹੀਂ ਦੱਸ ਸਕਦਾ ਕਿ ਪੰਜਾਬ ਦਾ ਖਜ਼ਾਨਾ ਲੁੱਟ ਕੇ ਬਾਹਰ ਕਿਵੇਂ ਜਾ ਰਿਹਾ ਕੱਲ ਵੀ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਦੀ ਗੱਡੀ ਫੜੀ ਜਾਣੀ ਤੇ ਵਿੱਚੋਂ ਉਹਦੇ ਆਮ ਆਦੀ ਪਾਰਟੀ ਦੇ ਛੰਡੀਆਂ ਮਿਲੀਆਂ ਤੇ ਉਹਦੇ ਵਿੱਚੋਂ ਨੋਟਾਂ ਦੇ ਜਿਹੜੀਆਂ ਉਹ ਲਵਾਫਾ ਪੁਰਿਆ ਮਿਲਣਾ ਇਹ ਕਿਸਮਤ ਵਾਲਾ ਇਸ਼ਾਰਾ ਕਰ ਰਿਹਾ ਤਾਂ ਵੀ ਅਸੀਂ ਕਹਿੰਦੇ ਆ ਕਿ ਇਹ ਮਾਡਰਨ ਅਫਗਾਨੀਆਂ ਦੀ ਸਰਕਾਰ ਆ ਪੰਜਾਬ ਦੇ ਵਿੱਚ ਪੰਜਾਬ ਵਾਸੀਆਂ ਨੂੰ ਬੇਂਤੀ ਆ ਵਿਚਾਰੋ ਪੰਜਾਬ ਨੂੰ ਜੇ ਬਚਾ ਸਕਦੇ ਹੋ ਇਹ ਇੰਨਾ ਲੁੱਟ ਕੇ ਲੈ ਕੇ ਜਾਣਗੇ ਜਿਹਦੀ ਭਪਾਈ ਕਰ ਲਈ ਕਈ ਸਾਲ ਆਪਾਂ ਲੱਗ ਜੇ